ਇਹ ਤਸਵੀਰਾਂ ਜੋ ਤੁਸੀਂ ਬਜ਼ੁਰਗ ਦੀਆਂ ਦੇਖ ਰਹੇ ਹੋ ਇਸ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਉਹ ਵੀ ਇੱਕ ਸਕਰੀਨਸ਼ਾਟ ਕਰਕੇ ਜੀ ਹਾਂ ਇੱਕ ਸਕਰੀਨਸ਼ਾਟ ਨੇ ਇਹਨਾਂ ਨੂੰ ਇਸ ਤਰ੍ਹਾਂ ਫਸਾਇਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਇਹ ਠੱਗੀ ਗ੍ਰੋਥ ਦੇ ਪੱچے ਦੇ ਵਿੱਚ ਆ ਗਏ ਜੀ ਹਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਲਗਾਤਾਰ ਇਹਨਾਂ ਤੋਂ ਪੈਸਿਆਂ ਦੀ ਮੰਗ ਕਰਦੇ ਰਹੇ ਤੇ ਇਹ ਪੈਸੇ ਦਿੰਦੇ ਰਹੇ ਇਸ ਤੋਂ ਬਾਅਦ ਜਦੋਂ ਇਹਨਾਂ ਨੇ ਕਿਸੇ ਨਾਲ ਗੱਲ ਕੀਤੀ ਇਸ ਬਜ਼ੁਰਗ ਨੇ ਜਦੋਂ ਕਿਸੇ ਆਪਣੇ ਕਰੀਬੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਿਵੇਂ ਵੀਡੀਓ ਕਾਲ ਤੇ ਅਸ਼ਲੀਲ ਸਕਰੀਨਸ਼ਾਟ ਲਿਆ ਜਾਂਦਾ ਫਿਰ ਠੱਗਿਆ ਜਾਂਦਾ ਤਾਂ ਉਸ ਕਰੀਬੀ ਨੇ ਇਸ ਬਜ਼ੁਰਗ ਨੂੰ ਦੱਸਿਆ ਕਿ ਤੁਹਾਡੇ ਨਾਲ ਠੱਗੀ ਹੋਈ ਹੈ ਉਸ ਤੋਂ ਬਾਅਦ ਦੱਸਨੇ ਜਾ ਕੇ ਕੰਪਲੇਂਟ ਕੀਤੀ ਹੈ ਤੇ ਹੁਣ ਪੁਲਿਸ ਵੱਲੋਂ ਜਾਂਚ ਜਾਰੀ ਹੈ ਕੀ ਇਹ ਪੂਰਾ ਮਾਮਲਾ ਆਓ ਸੁਣਦੇ ਹਾਂ ਇਹ 13 April 2023 ਦੀ ਰਾਤ ਨੂੰ ਮੈਨੇ ਵੀਡੀਓ ਕਾਲ ਆਂਦਾ ਹੈ है ना और एक जनानी य ये पर बोलती है कि मैं थोड़ा ये नंबर फेसबुक तो ले आए फिर वो अश्लील न... उन्हें अचील फोटो खिंची मेरे ना प्ले प्ले करना शुरू करता उन्हें है ना फिर उन्हें एक बंद ने फोन आया कि सानो ए थोड़ी ए वीडियो वायरल हो रही है इन्हों बंद कराओ इस यूट्यूब वाला बंदा इन फोन करके परी इन डिलीट कराओ ਇਹ ਉਹਨੇ 1 35500 ਰੁਪਏ ਦੀ ਮੰਗ ਕੀਤੀ ਉਹ ਮੈਂ ਗਰਛੰਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਜਾ ਕੇ ਥਰੂ ਜਾ ਕੇ ਉਹਨੂੰ ਪੇਮੈਂਟ ਕੀਤੀ ਉਹ ਜਿਹੜਾ ਇਹ ਮੈਨੂੰ ਨਹੀਂ ਪਤਾ ਇਹ ਕੌਣ ਹੈਗੇ ਕਿਆ ਕਿਹੜੀ ਇਹ ਪੁਲਿਸ ਆ ਜਾਂ ਕਿਆ ਹੈ ਇਹਨੇ ਮੈਨੂੰ ਤੌਹ kia ਮਾਰਨੀ ਸ਼ੁਰੂ ਕੀ ਜਲਦੀ ਕਰੋ ਨਹੀਂ ਤਾਂ ਤਹਾਨੂੰ ਅਰੈਸਟ ਕਰ ਲਵਾਂਗੇ ਠੀਕ ਹੈ ਉਸ ਤੋਂ ਬਾਅਦ ਕਿਆ ਹੋਇਆ ਕਿ ਇਹ ਫਿਰ ਬੰਦੇ ਮੈਂ ਕਹਿੰਦਾ ਇਹ 35500 ਜਮ੍ਹਾਂ ਕਰਤੇ ਇਹਨਾਂ ਨੂੰ ਕਰਦੇ ਇਨਵਰਪੇ ਪੈਸੇ ਪੈਸੇ ਜਮ੍ਹਾਂ ਹੋ ਗਏ ਤਾਂ ਉਹ ਬੰਦਾ ਲੱਗੇਗਾ ਡਿਊਟੀ ਵਾਲਾ ਕਹਿਣ ਲੱਗਾ ਕਿ ਨਹੀਂ ਜੀ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ ਰਖੀਆਂ ਫੋਟੋਆਂ ਦੀਆਂ ਠੀਕ ਹੈ ਉਹ ਇਸ ਕਰਕੇ ਉਹਨਾਂ ਨੇ ਫਿਰ ਮੇਤੇ 70000 ਇੱਕ ਜਮਾ ਕਰਾਇਆ ਕਿਉਂ ਬੈਂਕਾਂ ਨੇ ਕਹਿੰਤਾ ਵੀ 1 ਲੱਖ ਜਮਾ ਇਸ ਤਰ੍ਹਾਂ ਜਲਦ ਬਾਅਦ ਜਿਆਦਾ ਪੇਮੈਂਟ ਨਹੀਂ ਫਿਰ 5000 ਰੁਪਏ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਇਹਨਾਂ ਦਾ ਅਕਾਊਂਟ ਨੰਬਰ ਦਾ ਉੱਥੇ ਜਾ ਕੇ ਮੈਂ ਨਗਦ ਜਮਾ ਕਰਾ ਕੇ ਇਹਨਾਂ ਨੇ ਪੱਜੇ ਰਸੀਦ ਮੇਰੇ ਕੋਲ ਹੈ ਸਭ ਕੁਝ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਧਮਕੀ ਮੈਂ ਫਿਰ ਆ ਗਿਆ ਉੱਥੋਂ ਤਾਂ ਫਿਰ ਇਹਨਾਂ ਨੇ ਬਦਲ ਫੇ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ 5 ਲੱਖ ਦੀ ਸਾਡੀ ਪਾਰਟੀ ਹੈ ਮੈਂ ਡਰ ਗਿਆ ਇਹ ਕਹਿੰਦੇ ਹੁਣ ਹੀ ਸਾਨੂੰ 5 ਲੱਖ ਰੁਪਏ ਭੇਜੋ ਠੀਕ ਹੈ ਉਸ ਤੋਂ ਬਾਅਦ ਕਹ ਅਗੀਤਾ ਮੈਨੇ ਇਥੋਂ ਗਿਆ 4:00 ਵੱਜ ਗਏ ਸਨ ਘਰ ਸ਼ੰਕਰ ਇਥੋਂ ਫਿਰ ਬਾਅਦ ਘਰ ਸ਼ੰਕਰ ਪਹੁੰਚਿਆ ਪਹੁੰਚ ਲਿਆ ਰਸਤੇ ਵਿੱਚ ਆ ਫਿਰ ਇਹਨਾਂ ਫੋਨ ਆ ਗਿਆ ਕਿ ਜੀ ਹੁਣ ਤਾਂ 5:00 ਵਜੇ ਹੁਣ ਤਾਂ ਬੈਂਕ ਖੁੱਲ੍ਹਾ ਨਹੀਂ ਮਿਲਣਾ ਫੇ ਕੱਲ ਨੂੰ ਕਰ ਦਿਓ ਤਾਂ ਦੂਸਰੇ ਨੇ ਜਾ ਕੇ ਫਿਰ ਮੈਨੇ ਮੇਰੇ ਕੋ ਪੈਸੇ ਨਹੀਂ 1 ਲੱਖ ਰੁਪਏ ਇਹਨਾਂ ਨੂੰ ਭੇਜਿਆ ਮੈਨੇ ਠੀਕ ਹੈ ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ ਫਿਰ ਮੈਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜੀ ਤੀ ਠੀਕ ਹੈ ਜਾਲਪੇ ਉਹ ਫੇਰ ਇਹਨਾਂ ਦਾ ਫੋਨ ਆ ਗਿਆ ਪੇਰੀ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ ਇਹ ਇਹ ਤੁਹਾਡੇ ਵੀਡੀਓ ਵਾਲੀ ਨਹੀਂ ਹੈ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ ਉਹ ਜੈਪੁਰ ਦੀ ਹੈ ਅਸੀਂ ਉੱਥੇ ਜਾ ਕੇ ਉਹਨਾਂ ਨੂੰ ਪਕੜਨ ਜਾ ਰਹੇ ਹਾਂ ਉੱਥੇ ਜਾ ਕੇ 2 ਘੰਟੇ ਮੈਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ ਇਹ ਸੁਸਾਇਡ ਕਰ ਲਿਆ ਇਹ ਬਾਤ ਹੈ ਇੱਥੇ ਪੋਰਥਾਰੇ ਖੜੇ ਹੈ মিডিਆ ਵਾਲੇ ਖੜੇ ਹੈ ਪਬਲਿਕ ਖੜੀ ਹੈ ਡਾਕਟਰ ਐਂਬੂਲੈਂਸ ਵਾਲੇ ਖੜੇ ਹੈ ਇਹਨਾਂ ਸਾਰਿਆਂ ਨੂੰ ਪੈਸੇ ਰਿਹਾ ਇਹਨਾਂ ਦੇ ਘਰਾਂ ਨੇ ਅਸੀਂ ਰਾਜੀ ਕਰ ਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਇਹਨਾਂ ਨੂੰ ਪੈਸੂ ਦੇ ਕੇ ਰਾਜੀ ਕਰ ਲਓ ਠੀਕ ਹੈ ਇਹਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ ਮੇਰੇ ਕੋਲ ਪੈਸੇ ਨਹੀਂ تھے ਉਸ ਵੇ ਢਾਈ ਲੱਖ ਰੁਪਏ ਇਹਨਾਂ ਨੂੰ ਪੇਮੈਂਟ ਕਰਤੀ ਮੈਨੇ ਠੀਕ ਹੈ ਪੇਮੈਂਟ ਕਰਨੇ ਤੋਂ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ ਢਾਈ ਲੱਖ ਦੀ ਹੋਰ ਕਰਦੇ ਰਹੇ ਕਰਦੇ ਰਹੇ ਫਿਰ ਮੈਂ ਇਹਨਾਂ ਨੇ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਕਿ ਮੈਂ ਬੈਂਕ ਲਈ ਲੋਨ ਅਪਲਾਈ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ ਠੀਕ ਹੈ ਉਸ ਤੋਂ ਬਾਅਦ ਫਿਰ ਮੈਨੇ ਆ ਕੇ ਫਿਰ ਕਿਸੇ ਬੰਦੇ ਨਾਲ ਮੈਂ ਦੱਸਿਆ ਇਹ ਮੈ ਤਾਂ ਜਾਣੀ ਨਹੀਂ ਜੀਏ ਕੀ ਹੈ ਉਹ ਕਹਿੰਦੇ ਤਾਂ ਫਰਾਡ ਕੀਤਾ ਕੀਤਾ ਤੇ ਨਾ ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇਹਦਾ ਲੋਕਾਂ ਨੂੰ ਠੱਗਦੇ ਹੈਗੇ ਤਾਂ ਮੈਨੂੰ ਪਤਾ ਲੱਗਿਆ ਫਿਰ ਐਸਐਸਓ ਚਾਰਪਰ ਜਾ ਕੇ ਕਮਪਲੇਨ ਕੀਤੀ ਉਹਨਾਂ ਨੇ ਸਾਈਬਰ ਸਾਈਡੋਂ ਉਹਨਾਂ ਨੂੰ ਹੈਂਡਓਵਰ ਕਰਤਾ ਉਸ ਆਦਿ ਕੇਸ ਉਹਨਾਂ ਨੂੰ ਕਮਪਲੇਨ ਨੋਟ ਹੋਈ ਹੈ ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰੋਡ ਹੋ ਗਿਆ ਇਹ 8,55,000 ਦਾ ਫਰੋਡ ਹੋਇਆ ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਇਹ ਮੰਗ ਲਗਦੇ ਇਨ੍ਹਾਂ ਲੋਕਾਂ ਨੂੰ ਪਕੜੋ ਹੈਨਾ ਔਰ ਇਨ੍ਹਾਂ ਸਜ਼ਾ ਮਿਲੇ ਚੰਗੀ ਤਰ੍ਹਾਂ ਔਰ ਬਾਕੀ ਦੇ ਕੰਨ ਹੋਣ ਤਾਂ ਕਿ ਪਬਲਿਕ ਨੂੰ ਵੀ ਪਤਾ ਲੱਗੇ ਜਾਗਰੂਕ ਹੋਵੇ ਇਦਾਂ ਦੇ ਇਨ੍ਹਾਂ ਫਰਾਣਾ ਵਿੱਚ ਨਹੀਂ ਫਸਣਾ ਇਨਾਂ ਮੇਰਾ ਬਹੁਤ ਵੱਡਾ ਫਰਾਰ ਮੜਿਆ ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਹਨਾਂ ਇੱਕ ਕੰਮ ਹੈ ਅਪੀਲ ਹੈ ਕਿ ਇਹਨਾਂ ਭਰਾਣ ਤੋਂ ਬਹੁਤ ਬੱਚੋ ਮੈਂ ਬਿਲਕੁਲ ਅਣਜਾਣਤਾ ਹੀ ਨਾ ਚੀਜ਼ਾਂ ਤੋਂ ਬਿਲਕੁਲ ਮੈਨੂੰ ਪਤਾ ਨਹੀਂ ਪਈ ਵਾਕਈ ਕੋਈ ਸਾਰੇ ਇਸ ਏਰੀਆ ਵਿੱਚ ਇਹ پارٹی ਕੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ ਇੱਕ ਗਰੋਹ ਕੰਮ ਕਰ ਰਿਹਾ ਗਰੋਹ ਕੰਮ ਕਰ ਰਿਹਾ ਹਾਂ ਪੀ ਬਾਤਾਂ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹੁੰਦਾ ਹੈ ਇਹ ਸਾਡੇ ਕੋਲ ਮੁਕਦਮਾ 61/24 ਜਿਹੜਾ ਹੈ ਜੀ ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ ਜਿਹੜਾ ਅਫਟਰ ਇਨਕੁਆਰੀ ਹੋਇਆ ਇਦੇ ਵਿੱਚ ਗੁਰਦੀਪ ਸਿੰਘ ਰਾਣਾ ਪੁੱਤਰ ਗਦਵ ਸਿੰਘ ਜਿਹੜੇ ਵਾਸੀ 시ਵਾ ਵਸ ਪੀਐਸ ਗੜਸ਼ੰਕਰ ਦੇ ਜਿਹੜੇ ਰਹਿਣ ਵਾਲੇ ਜਿਨ੍ਹਾਂ ਦੀ ਉਮਰ 77 ਸਾਲ ਦੇ ਕਰੀਬ ਹੈ ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਲੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਹੋਇਆ ਸੀ ਉਹਨਾਂ ਨੂੰ 8 ਲੱਖ 54 ਹਜ਼ਾਰ ਦਾ ਤੇ ਇਹਦੇ ਵਿੱਚ ਐਫਆਈਰ ਦਰਜ ਕਰਕੇ ਹੁਣ ਅੱਗੇ ਜਿਹੜੀ ਫਰਦਰ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਇਹ ਜਿਹੜੇ ਅਸਲੀ ਦੋਸ਼ੀ ਨੂੰ ਉਹਨਾਂ ਤੱਕ ਪਹੁੰਚ ਕਰਾਂਗੇ ਜੀ ਪੂਰਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ